ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਅੱਜ ਅਸੀਂ ਗੱਲ ਕਰਾਂਗੇ ਪਟਿਆਲੇ ਦੇ ਤੀਸਰੇ ਮਹਾਰਾਜੇ ਮਹਾਰਾਜਾ ਅਮਰ ਸਾਹਿਬ ਸਿੰਘ ਦੀ। ਇਹਦੇ ਪਿਤਾ ਦਾ ਨਾਮ ਸਰਦਾਰ ਅਮਰ ਸਿੰਘ ਤੇ ਮਾਤਾ ਦਾ ਨਾਮ ਮਾਤਾ ਦਾ ਰਾਜ ਕੌਰ। ਪਿਤਾ ਦਾ ਨਾਮ ਸਰਦਾਰ ਅਮਰ ਸਿੰਘ ਤੇ ਮਾਤਾ ਦਾ ਨਾਮ ਰਾਜ ਕੌਰ ਜੀ। ਅੱਛਾ, ਅਠਾਰਾਂ ਅਗਸਤ ਉੱਨੀ ਸਤਾਰਾਂ ਸੌ ਤਿਹੱਤਰ ਨੂੰ ਇਹਨਾਂ ਦਾ ਜਨਮ ਹੁੰਦਾ ਹੈ ਔਰ ਫਰਵਰੀ ਸਤਾਰਾਂ ਸੌ ਇਕਿਆਸੀ ਵਿੱਚ ਇਹਨਾਂ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ ਤੇ ਗਿਆਰਾਂ ਸਾਲਾਂ ਦੀ ਉਮਰ ਦੇ ਵਿੱਚ ਹੀ ਇਹ ਗੱਦੀ ਤੇ ਬੈਠ ਜਾਂਦੇ ਨੇ। ਸੰਨ ਸਤਾਰਾਂ ਸੌ ਸਤਾਸੀ ਦੇ ਵਿੱਚ ਇਹ ਆਪਣਾ ਪਹਿਲਾ ਵਿਆਹ ਕਰਵਾਉਂਦੇ ਨੇ ਭੰਗੀ ਮਿਸਲ ਦੇ ਸਰਦਾਰ ਗੰਡਾ ਸਿੰਘ ਦੀ ਧੀ ਆਪਣੇ ਰਤਨ ਕੌਰ ਨਾਲ, ਔਰ ਉਸ ਤੋਂ ਪੰਜ ਸਾਲ ਬਾਅਦ ਗੁਰਦਾਸ ਸਿੰਘ ਚੱਠਾ ਦੀ ਧੀ ਆਸ ਕੌਰ ਨਾਲ ਇਹ ਆਪਣਾ ਦੂਸਰਾ ਵਿਆਹ ਕਰਵਾਉਂਦੇ ਨੇ। ਨਾਬਾਲਗ ਹੋਣ ਕਰਕੇ ਰਾਜ ਪ੍ਰਬੰਧ ਜਿਹੜਾ ਹੈ ਇਹ ਦੀਵਾਨ ਨਾਨੂਮਲ ਜਿਹੜਾ ਉਹ ਕਰਦਾ ਜੀ। ਔਰ ਦੀਵਾਨ ਨਾਨੂਮਲ ਜਿਹੜਾ ਹੈ, ਇਹਨਾਂ ਦੀ ਜਿਹੜੀ ਦਾਦੀ ਸੀਗੀ ਹੁਕਮਾਂ ਜੀ, ਉਹਨਾਂ ਦੀ ਸਲਾਹ ਨਾਲ ਚੱਲਦਾ ਹੈ ਔਰ ਉਹਨਾਂ ਦੀ ਮੌਤ ਤੋਂ ਬਾਅਦ ਜਿਹੜੀ ਇਹਨਾਂ ਦੀ ਭੂਆ ਸੀਗੀ ਬੀਬੀ ਰਜਿੰਦਰ ਕੌਰ, ਉਹਦੀ ਸਲਾਹ ਦੇ ਨਾਲ ਨਾਨੂਮਲ ਜਿਹੜਾ ਹੈ ਉਹ ਕੰਮ ਚਲਾਉਂਦਾ ਹੈ। ਬਾਲਗ ਹੋਣ ਤੇ ਰਾਜੇ ਦੇ ਅਧਿਕਾਰ ਸਾਰੇ ਇਹਨੂੰ ਮਿਲ ਜਾਂਦੇ ਨੇ, ਪਰ ਉਸ ਤੋਂ ਬਾਅਦ ਜਿੰਨੇ ਕੰਮ ਕੀਤੇ ਨੇ ਇਹ ਭਾਈ ਸਾਹਿਬ ਉਹਨਾਂ ਨੇ ਪੁੱਠੇ ਕੀਤੇ ਨੇ। maharaja ranjit singh ਇਹਨਾਂ ਦੇ ਕਈ ਵਾਰੀ ਕੰਮ ਆਇਆ। ਇਸ ਬੰਦੇ ਕਰਕੇ ਉਹ ਇਸੇ ਦੇ ਭਰਾ ਹਿੰਮਤ ਸਿੰਘ ਨਾਲ ਵੀ ਲੜਿਆ। ਸਾਹਿਬ ਸਿੰਘ ਦਾ ਆਪਣੀ ਘਰਵਾਲੀ ਆਸ ਕੌਰ ਦੇ ਨਾਲ ਝਗੜਾ ਚੱਲਦਾ ਹੀ ਰਹਿੰਦਾ ਸੀਗਾ ਜੀ, ਮਾਰ ਕਟਾਈ ਹੁੰਦੀ ਰਹਿੰਦੀ ਸੀ ਇੱਕ ਦੂਜੇ ਦੀ। ਔਰ ਉਹਨਾਂ ਦੇ ਘਰੇਲੂ ਝਗੜੇ ਨੂੰ ਨਿਪਟਾਉਣ ਲਈ ਵੀ maharaja ranjit singh ਜਿਹੜਾ ਹੈ ਉਹ ਬੜੀ ਵਾਰੀ ਗਿਆ, ਔਰ ਪਰ ਇਹ ਬੰਦੇ ਨੇ ਕੋਈ ਵੀ ਮੁੱਲ ਨਹੀਂ ਪਾਇਆ। ਉਹ ਇਸ ਕਰਕੇ ਕਿ ਅਠਾਰਾਂ ਸੌ ਅੱਠ ਦੇ ਵਿੱਚ ਇਹ ਮਾਲਵੇ ਦੇ ਦੂਸਰੇ ਰਾਜਿਆਂ ਦੇ ਨਾਲ ਲੈ ਕੇ ਤੇ ਪੱਕੇ ਪੈਰੀਂ ਅੰਗਰੇਜ਼ਾਂ ਦੇ ਨਾਲ ਜਾ ਮਿਲਿਆ। ਉਸ ਟਾਈਮ maharaja ranjit singh ਜਿਹੜਾ ਹੈ ਉਹਨੇ ਬਾਬਾ ਸਾਹਿਬ ਸਿੰਘ ਬੇਦੀ ਜਿਹੜੇ ਨੇ ਬੜੇ ਸਤਿਕਾਰਕ ਸਤਿਕਾਰਕ ਬੰਦੇ ਨੇ, ਉਹਨਾਂ ਨੂੰ ਨਾਲ ਲੈ ਕੇ ਇਹਨੂੰ ਸਮਝਾਉਣ ਦੀ ਬੜੀ ਕੋਸ਼ਿਸ਼ ਕੀਤੀ ਵੀ ਭਾਈ ਸਾਹਿਬ ਇਹ ਕੰਮ ਨਾ ਕਰ, ਤੂੰ ਦੁਸ਼ਮਣ ਨੂੰ ਨਾ ਦਰਵਾਜ਼ੇ ਤੇ ਬਿਠਾਲ ਸਾਡੇ, ਪਰ ਇਹ ਨਹੀਂ ਮੰਨਿਆ। ਇਸ ਦੇ ਕਾਰਨ ਹੀ ਅੰਗਰੇਜ਼ਾਂ ਨੇ ਅਠਾਰਾਂ ਸੌ ਨੌ ਦੇ ਵਿੱਚ ਪੱਕੀ ਛਾਉਣੀ ਲੁਧਿਆਣੇ ਪਾ ਕੇ ਬੈਠ ਗਏ।
ਜਿੱਥੋਂ ਕਿ ਉਹਨਾਂ ਨੂੰ ਲਾਹੌਰ ਦਾ ਰਸਤਾ ਜਿਹੜਾ ਹੈ ਉਹ ਬਹੁਤ ਨੇੜੇ ਜਾਪਣ ਲੱਗ ਪਿਆ ਅੰਗਰੇਜ਼ਾਂ ਨੂੰ। ਖਾਲਸਾ ਰਾਜ ਦੇ ਸਿਰਹਾਣੇ ਸੇ ਦਾ ਤਕਲਾ ਗੱਡ ਕੇ ਪੰਜ ਸਾਲ ਬਾਅਦ ਸਾਹਿਬ ਸਿੰਘ ਜਿਹੜਾ ਹੈ ਉਹ ਸਤਾਰਾਂ ਸੌ ਤੇਰਾਂ ਨੂੰ ਅਕਾਲ ਚਲਾਣਾ ਕਰ ਗਿਆ ਜੀ। ਸਿੱਖ ਰਾਜ ਦੇ ਅੱਗੇ ਕੰਡੇ ਬੀਜ ਗਿਆ ਇਹ ਬੰਦਾ। ਫਿਰ ਵਾਰੀ ਆਈ ਪਟਿਆਲੇ ਦੇ ਚੌਥੇ ਮਹਾਰਾਜੇ ਦੀ, ਮਹਾਰਾਜਾ ਕਰਮ ਸਿੰਘ ਦੀ। ਕਰਮ ਸਿੰਘ ਦਾ ਜਨਮ ਜਿਹੜਾ ਸੋਲਾਂ ਅਕਤੂਬਰ ਸਤਾਰਾਂ ਸੌ ਅਠਾਨਵੇਂ ਨੂੰ ਹੁੰਦਾ ਜੀ, ਤੇ ਪੰਦਰਾਂ ਵਰ੍ਹੇ ਦੀ ਉਮਰ ਦੇ ਵਿੱਚ ਹੀ ਇਹ ਭਾਈ ਸਾਹਿਬ ਵੀ ਗੱਦੀ 'ਤੇ ਬੈਠ ਗਏ ਸੀਗੇ। ਕਿ ਮਤਲਬ ਦੇਖਿਆ ਜਾਵੇ ਤੇ ਜਿੰਨੇ ਵੀ ਰਾਜੇ ਨੇ, ਕੋਈ ਪੈਂਤੀ ਸਾਲ 'ਚ ਮਰ ਗਿਆ, ਕੋਈ ਪੰਤਾਲੀ 'ਚ ਮਰ ਗਿਆ। ਸਿਰਫ ਦੂਸਰਾ ਰਾਜਾ ਸੀਗਾ ਜਿਹੜਾ ਇਹਨਾਂ ਦਾ, ਉਹ ਜਿਹੜਾ ਉਹ ਪੈਂਹਠ ਸਾਲ ਪੂਰਾ ਕਰਕੇ ਮਰਿਆ। ਔਰ ਕਰਮ ਸਿੰਘ ਨੇ ਇੱਕ ਦੋ ਚੰਗੇ ਕੰਮ ਵੀ ਕੀਤੇ ਜੀ, ਗੁਰਦੁਆਰੇ ਵੀ ਬਣਵਾਏ, ਜਿਹੜੇ ਪੁਰਾਣੇ ਗੁਰਦੁਆਰੇ ਸੀਗੇ ਉਹਨਾਂ ਦੀਆਂ ਇਮਾਰਤਾਂ ਚੰਗੀਆਂ ਬਣਵਾਈਆਂ ਔਰ ਗੁਰਦੁਆਰਿਆਂ ਦੇ ਨਾਂ 'ਤੇ ਜਗੀਰ ਵੀ ਲਗਵਾਈ। ਪਰ ਦੇਸ਼ ਪੰਜਾਬ ਦੇ ਨਾਲ ਹਾਲ ਇਹਨੇ ਵੀ ਉਹੀ ਕੀਤਾ। ਅੰਗਰੇਜ਼ਾਂ ਦਾ ਪੱਕਾ ਗੁਲਾਮ ਰਿਹਾ। ਅਬਦਾਲੀ ਵੱਲੋਂ ਬਖਸ਼ੀ ਹੋਈ ਰਾਜਗੱਦੀ ਜਿਹੜੀ ਉਹਦਾ ਪੂਰਾ ਆਨੰਦ ਲਿਆ ਇਸ ਬੰਦੇ ਨੇ ਵੀ, ਤੇ ਪਰ ਸ਼ੇਰੇ ਪੰਜਾਬ ਨਾਲ ਨਹੀਂ ਸੀ ਬਣਦੀ ਇਹਦੀ ਵੀ। ਤੇਈ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਇਹ ਵੀ ਜਿਹੜਾ ਚੜ੍ਹਾਈ ਕਰ ਗਿਆ। ਹੁਣ ਵਾਰੀ ਆਉਂਦੀ ਜੀ ਪਟਿਆਲੇ ਦੇ ਪੰਜਵੇਂ ਮਹਾਰਾਜੇ ਦੀ, ਮਹਾਰਾਜਾ ਨਰਿੰਦਰ ਸਿੰਘ ਦੀ। ਇਹਦੇ ਵੀ ਕੰਮ ਬੜੇ ਵੱਡੇ ਸੀ ਜੀ, ਚਾਪਲੂਸੀ ਦੇ ਵਿੱਚ, ਪੂਛ ਮਾਰਨ ਦੇ ਵਿੱਚ। ਨੈੱਟ 'ਤੇ ਨਜ਼ਰ ਮਾਰੀਏ ਤੇ ਇਹਨੂੰ ਬੜਾ ਦਲੇਰ, ਪ੍ਰਤਾਪੀ, ਬਹੁਗੁਣੀ ਇਹੋ ਜਿਹੇ ਨਾਵਾਂ ਦੇ ਨਾਲ ਸੱਦਿਆ ਜਾਂਦਾ ਜੀ। ਪਿਤਾ ਦਾ ਨਾਂ ਸਰਦਾਰ ਕਰਮ ਸਿੰਘ ਤੇ ਜਨਮ ਹੋਇਆ ਜੀ ਛੱਬੀ ਨਵੰਬਰ ਅਠਾਰਾਂ ਸੌ ਤੇਈ ਨੂੰ। ਤੇਈ ਸਾਲ ਦੀ ਉਮਰ ਦੇ ਵਿੱਚ ਹੀ ਇਹ ਗੱਦੀ 'ਤੇ ਬੈਠਾ ਔਰ ਅਠਾਰਾਂ ਅੰਗਰੇਜ਼ਾਂ ਦੀ ਰੱਜ ਕੇ ਇਹ ਬੰਦੇ ਨੇ ਮਦਦ ਕੀਤੀ। ਜਦੋਂ ਸਤਲੁਜ ਦਾ ਯੁੱਧ ਹੋਇਆ, ਜਿਹੜਾ ਸ਼ਾਇਦ ਅੰਗਰੇਜ਼ਾਂ ਨੇ ਨਾਭੇ ਵਾਲਿਆਂ ਨਾਲ ਲੜਿਆ ਸੀਗਾ, ਉਹਦੇ ਵਿੱਚ ਵੀ ਇਹਨੇ ਅੰਗਰੇਜ਼ਾਂ ਦੀ ਮਦਦ ਕੀਤੀ ਰੱਜ ਕੇ। ਔਰ ਉਹਦੇ ਬਦਲੇ ਦੇ ਵਿੱਚ ਜਦੋਂ ਯੁੱਧ ਖਤਮ ਹੋਇਆ ਤੇ ਅੰਗਰੇਜ਼ਾਂ ਨੇ ਨਾਭੇ ਦਾ ਇਲਾਕਾ ਦਿੱਤਾ ਇਹਨੂੰ। ਅੱਛਾ ਜੀ, ਦੂਸਰੇ ਪਾਸੇ ਜਦੋਂ ਐਂਗਲੋ ਸਿੱਖ ਵਾਰ ਹੋਈ ਹੈ, ਪਹਿਲੀ ਲੜਾਈ, ਉਹਦੇ ਵਿੱਚ ਵੀ ਇਹਨੇ ਅੰਗਰੇਜ਼ਾਂ ਦਾ ਰੱਜ ਕੇ ਸਾਥ ਦਿੱਤਾ ਔਰ ਉਸ ਯੁੱਧ ਤੋਂ ਬਾਅਦ ਵੀ ਅੰਗਰੇਜ਼ਾਂ ਤੋਂ ਇਹਨੇ ਕਾਫੀ ਇਨਾਮ ਹਾਸਲ ਕੀਤਾ। ਜਦੋਂ ਉਹ ਯੁੱਧ ਹੋਇਆ, ਉਸ ਯੁੱਧ ਤੋਂ ਬਾਅਦ ਪਟਿਆਲਾ, ਨਾਭਾ, ਜੀਂਦ, ਮਲੇਰਕੋਟਲਾ ਇਹ ਰਿਆਸਤਾਂ ਛੱਡ ਕੇ ਬਾਕੀ ਸਾਰੇ ਰਾਜੇ ਜਿਹੜੇ ਸੀ ਪੰਜਾਬ ਦੇ, ਉਹ ਚੁੱਕ ਕੇ ਅੰਗਰੇਜ਼ਾਂ ਨੇ ਆਪਣੇ ਵਿੱਚ ਰਲਾ ਲਏ ਸੀਗੇ। ਫਿਰ ਇਹਨੇ ਮਾਲਵੇ ਦੇ ਵਿੱਚ ਇੱਕ ਕਾਨੂੰਨ, ਨਵਾਂ ਕਾਨੂੰਨ ਜਿਹੜਾ ਉਹ ਪਾਸ ਕੀਤਾ, ਜਿਹਦੇ ਕਰਕੇ ਅਦਾਲਤਾਂ ਲੱਗਣ ਲੱਗ ਪਈਆਂ। ਪਹਿਲਾਂ ਅਦਾਲਤਾਂ ਨਹੀਂ ਸੀ ਹੈਗੀਆਂ।
ਤੇ ਅਠਾਰਾਂ ਸੌ ਸਤਵੰਜਾ ਸਤਵੰਜਾ ਜਦੋਂ ਗਦਰ ਹੁੰਦਾ, ਗਦਰ ਦੇ ਵਿੱਚ ਵੀ ਇਹਨੇ ਅੰਗਰੇਜ਼ਾਂ ਦਾ ਹੀ ਸਾਥ ਦਿੱਤਾ, ਜਿਸ ਕਰਕੇ ਨਰੌਲ ਦਾ ਇਲਾਕਾ ਇਹਨੂੰ ਮਿਲਿਆ ਅੰਗਰੇਜ਼ਾਂ ਵੱਲੋਂ। ਦਿੱਲੀ ਦਾ ਜ਼ੀਨਤ ਅਮਾਨ ਜਿਹੜਾ ਮਹਿਲ ਹੈ, ਉਹ ਵੀ ਮਿਲਿਆ, ਉਹ ਵੀ ਅੰਗਰੇਜ਼ਾਂ ਦੇ ਵੱਲੋਂ ਇਨਾਮ ਵਜੋਂ। ਉਹਦੇ ਬਾਅਦ ਇਹਨੂੰ ਅੱਠ ਕੇ ਨੌ ਖਿਤਾਬ ਦਿੱਤੇ ਜੀ ਅੰਗਰੇਜ਼ਾਂ ਨੇ। ਤੁਸੀਂ ਉਹ ਖਿਤਾਬ ਸੁਣੋ, ਇੱਦਾਂ ਤਾਂ ਮੈਂ ਬੋਲ ਨਹੀਂ ਸਕਦਾ, ਪੜ੍ਹ ਕੇ ਸੁਣਾਊਂਗਾ ਤੁਹਾਨੂੰ ਜੀ। ਇਹ ਹੈਗਾ ਫਰਜ਼ੰਦੇ ਖਾਸ, ਦੋਸਤ ਇੰਗਲਿਸ਼ੀਆ, ਮਨਸੂਰੁਲ ਜਮਾ, ਅਮੀਰੁਲ ਉਮਰਾ, ਮਹਾਰਾਜਾ ਧੀਰਜ, ਰਾਜੇ ਸਰ ਸ਼੍ਰੀ, ਮਹਾਰਾਜਾ ਏ ਰਾਜਗਾਨ, ਨਰਿੰਦਰ ਸਿੰਘ ਮਹਿੰਦਰ ਬਹਾਦਰ। ਇਹੋ ਜਿਹੇ ਅੱਠ ਖਿਤਾਬ ਮਿਲੇ ਜੀ ਇਹਨੂੰ ਅੰਗਰੇਜ਼ਾਂ ਵੱਲੋਂ, ਸਿਰਫ ਕੀ ਹੈ, ਉਹਨਾਂ ਦੀ ਮਦਦ ਕਰਨ ਦੀ। ਉਹਨਾਂ ਦੀ ਮਦਦ ਕੀਤੀ, ਸਿੱਖ ਰਾਜ ਦਾ ਬੇੜਾ ਗਰਕ ਕੀਤਾ ਇਹਨਾਂ ਬੰਦਿਆਂ ਨੇ। ਅੱਠ ਜਨਵਰੀ ਅਠਾਰਾਂ ਸੌ ਅਠਾਹਠ ਨੂੰ ਲਾਰਡ ਕਨਿੰਗਮ ਨੇ ਅੰਬਾਲੇ ਦੇ ਵਿੱਚ ਇੱਕ ਦਰਬਾਰ ਕੀਤਾ ਔਰ ਦਰਬਾਰ ਦੇ ਵਿੱਚ ਸਪੈਸ਼ਲ thanks ਕੀਤਾ ਗਿਆ ਮਹਾਰਾਜੇ ਦਾ ਕਿ ਉਹਨਾਂ ਨੇ ਸਾਡੀ ਬੜੀ ਮਦਦ ਕੀਤੀ। ਔਰ ਨਾਲ ਹੀ ਅੰਗਰੇਜ਼ ਸਰਕਾਰ ਨੂੰ ਇਹਨਾਂ ਨੇ ਕਰਜ਼ ਦਿੱਤਾ ਹੋਇਆ ਸੀਗਾ ਜੀ, ਔਰ ਉਸ ਦਿੱਤੇ ਹੋਏ ਕਰਜ਼ ਦਾ ਜਿਹੜਾ ਵਿਆਜ ਹੈ ਜਾਂ ਕੱਲ੍ਹ ਉਸ ਕਰਜ਼ ਦੇ ਬਦਲੇ ਦੇ ਵਿੱਚ ਅਠਾਨਵੇਂ ਹਜ਼ਾਰ ਦੀ ਸਾਲਾਨਾ ਜਗੀਰ ਕਨੌਦ ਏਰੀਏ ਦੀ ਇਹਨਾਂ ਨੂੰ ਮਿਲੀ ਜੀ, ਮਹਾਰਾਜਾ ਨਰਿੰਦਰ ਸਿੰਘ ਨੂੰ। ਅਤੇ ਨਾਲ ਹੀ ਇੱਕ ਨਵੰਬਰ ਅਠਾਰਾਂ ਸੌ ਇਕਾਹਠ ਨੂੰ ਮਤਲਬ ਉਸੇ ਦਰਬਾਰ ਦੇ ਵਿੱਚ ਸਿਤਾਰਾ ਹਿੰਦ ਦਾ ਖਿਤਾਬ ਵੀ ਦਿੱਤਾ ਗਿਆ ਜੀ ਇਸ ਮਹਾਰਾਜੇ ਨੂੰ। ਉਦੋਂ ਕੋਈ ਗਵਰਨਰ ਜਨਰਲ ਜਿਹੜਾ ਹੈ, ਉਹਦੀ ਇੱਕ ਕੌਂਸਲ ਹੁੰਦੀ ਸੀਗੀ, ਉਸ ਕੌਂਸਲ ਦਾ ਮੈਂਬਰ ਵੀ ਬਣਾਇਆ ਗਿਆ ਇਹਨਾਂ ਨੂੰ। ਅਖੀਰ ਤਿੰਨ ਨਵੰਬਰ ਅਠਾਰਾਂ ਸੌ ਬਾਹਠ ਨੂੰ ਇਹ ਸੰਤ ਆਦਮੀ ਵੀ ਜੀ ਅਕਾਲ ਚਲਾਣਾ ਕਰ ਗਿਆ, ਦੁਨੀਆ ਛੱਡ ਗਿਆ। ਇਹ ਸੀ ਜੀ ਆਪਣੇ ਪਟਿਆਲਾ ਰਿਆਸਤ ਦੇ ਪਹਿਲੇ ਪੰਜ ਮਹਾਰਾਜਿਆਂ ਦੀ ਜੀਵਨੀ, ਜੋ ਜੋ ਉਹਨਾਂ ਨੇ ਪੰਜਾਬ ਦੀ ਭਲਾਈ ਲਈ ਕੰਮ ਕੀਤੇ, ਜੋ ਜੋ ਉਹਨਾਂ ਨੇ ਅੰਗਰੇਜ਼ਾਂ ਦੀ ਭਲਾਈ ਲਈ ਕੰਮ ਕੀਤੇ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ, ਜਿਹਦੇ ਵਿੱਚ ਪਟਿਆਲੇ ਦੇ ਛੇਵੇਂ ਮਹਾਰਾਜੇ ਤੋਂ ਲੈ ਕੇ ਅੱਗੇ ਨੂੰ ਗੱਲ ਤੋਰਾਂਗੇ। ਇਹ ਸੀ ਸਾਡੀ ਅੱਜ ਦੀ ਵੀਡੀਓ। ਕੱਲ੍ਹ ਨੂੰ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।